ਕੁਝ ਦਿਨ ਪਹਿਲੇ
ਅੱਜ ਆਪਾਂ ਸ਼ਹੀਦ ਹਰਮਿੰਦਰ ਸਿੰਘ ਜੀ ਨੂੰ ਸ਼ਰਧਾ ਅਰਪਿਤ ਕਰਨ ਵਾਸਤੇ ਇਕੱਠੇ ਹੋਏ ਆ।
ਜੇ ਐਂਡ ਕੇ ਦੇ ਵਿੱਚ ਪੰਜਾਬ ਵਿੱਚੋਂ
ਸ਼ਹੀਦ ਹਰਮਿੰਦਰ ਸਿੰਘ ਜੀ ਨੇ ਜਿੱਥੇ ਆਪਣੇ ਪਰਿਵਾਰ ਦਾ ਮਾਣ ਵਧਾਇਆ, ਉੱਥੇ ਪੂਰੇ ਨਗਰ ਦਾ, ਪੂਰੇ ਇਲਾਕੇ ਦਾ ਮਾਣ ਵਧਾਇਆ।
ਦੋ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਸ਼ਹੀਦ ਹਰਮਿੰਦਰ ਸਿੰਘ ਜੀ,
ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿਣਾ ਜਿਹੜਾ ਸਾਡੇ ਗੁਰੂ ਸਾਹਿਬ ਸਿਖਾ ਕੇ ਗਏ ਨੇ, ਸ਼ਹੀਦ ਹਰਮਿੰਦਰ ਸਿੰਘ ਜੀ ਨੇ ਆਪਣੇ ਅਖੀਰਲੇ ਦਿਨਾਂ ਦੇ ਵਿੱਚ ਐਨਕਾਊਂਟਰ ਲੜਦਿਆਂ ਉਹਦੀ ਬਹੁਤ ਵੱਡੀ ਉਦਾਹਰਨ ਪੇਸ਼ ਕੀਤੀ।
ਅੱਜ ਮੈਂ ਉਹਨਾਂ ਦੀ ਭੋਗ ਦੇ ਉੱਪਰ ਆਇਆ ਹਾਂ। ਇਹ ਸਾਡੇ ਪੰਜਾਬ ਲਈ, ਦੇਸ਼ ਲਈ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡਾ ਪੰਜਾਬ ਦਾ ਮਹਾਨ ਸਪੂਤ ਆਪਣੇ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਗਿਆ
ਇੱਕ ਤਰੀਕ ਤੋਂ ਐਨਕਾਊਂਟਰ ਸ਼ੁਰੂ ਹੋਇਆ, ਨੌ ਤਰੀਕ ਤੱਕ, ਨੌ ਦਿਨ ਲਗਾਤਾਰ ਚੱਲਦਾ ਰਿਹਾ। ਫਿਰ ਵੀ ਅਖੀਰਲੇ ਦਿਨ ਪੂਰਾ ਹੱਸ ਖੇਡ ਕੇ ਆਪਣੇ ਪੂਰੇ ਪਰਿਵਾਰ ਦੇ ਨਾਲ ਵੀਡੀਓ ਕਾਲ ਕੀਤੀ।
ਔਰ ਪਰਿਵਾਰ ਲਈ ਇਸ ਗੱਲ ਦਾ ਵੀ ਮਾਣ ਹੈ ਕਿ ਉਹਨਾਂ ਨੇ ਇੱਕ ਐਸੇ ਮਹਾਨ ਸਪੂਤ ਨੂੰ ਜਨਮ ਦਿੱਤਾ ਜਿਸ ਨੇ ਆਪਣੇ ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ।
ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਨੌ ਦਿਨਾਂ ਦੇ ਵਿੱਚ ਮਿਲੀਟੈਂਟਸ ਨਾਲ ਲੜਦੇ ਹੋਏ ਜਿਹੜੀਆਂ ਗੋਲੀਆਂ ਜਿਹੜੇ ਉਹਨਾਂ ਦੇ ਖੋਲ ਸੀ, ਉਹਨਾਂ ਦਾ ਢੇਰ ਲੱਗਿਆ ਦਿਖਾਇਆ ਤੇ ਹੱਸਦੇ ਹੱਸਦੇ ਇਸ ਜਹਾਨ ਤੋਂ ਅਲਵਿਦਾ ਕਹਿ ਕੇ ਗਏ ਨੇ।
ਸੋ ਸਾਥੀਓ, ਅਸੀਂ ਹਮੇਸ਼ਾ ਹੀ ਆਪਣੇ ਸ਼ਹੀਦਾਂ ਦਾ ਸਨਮਾਨ ਕਰਦੇ ਆਏ ਹਾਂ।
ਪਰਿਵਾਰ ਵੱਲੋਂ ਜਿਹੜੇ ਜਿਹੜੇ ਹੁਕਮ ਹੋਏ ਨੇ, ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮੰਤਰੀ ਸਾਹਿਬ ਵੀ ਅਨਾਉਂਸ ਕਰਕੇ ਗਏ ਨੇ ਕਿ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਜਿਹੜੀ ਸਨਮਾਨ ਰਾਸ਼ੀ ਹੈ, ਉਹ ਪਰਿਵਾਰ ਨੂੰ ਦਿੱਤੀ ਜਾਣੀ ਹੈ, ਜਿਹਦੇ ਚੋਂ ਜਿਹਦਾ ਕੁਝ ਅੰਸ਼ ਹੈ ਜਿਹੜਾ ਅੱਜ ਮੰਤਰੀ ਸਾਹਿਬ ਦੇ ਕੇ ਗਏ ਨੇ।
ਅਸੀਂ ਅਕਸਰ ਆਖਦੇ ਹਾਂ ਕਿ ਪ੍ਰਣਾਮ ਸ਼ਹੀਦਾਂ ਨੂੰ। ਸ਼ਹੀਦਾਂ ਨੂੰ ਹਮੇਸ਼ਾ ਸਾਰੀ ਦੁਨੀਆ ਪ੍ਰਣਾਮ ਕਰਦੀ ਆਈ ਹੈ। ਸੋ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਹਾਂ ਕਿ ਇਸ ਮਹਾਨ ਸਪੂਤ ਨੂੰ ਆਪਣੇ ਚਰਨਾਂ ਦੇ ਵਿੱਚ ਸਾਥ ਸਥਾਨ ਦੇਣਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੇਰੀ ਸਪੈਸ਼ਲ ਡਿਊਟੀ ਲਗਾਈ, ਜ਼ਿੰਮੇਵਾਰੀ ਲਗਾਈ ਕਿ ਮੈਨੂੰ ਅੱਜ ਇੱਥੇ ਆ ਕੇ ਉਸ ਮਹਾਨ ਸਪੂਤ ਸਰਦਾਰ ਰਮਿੰਦਰ ਸਿੰਘ ਜੀ, ਹਰਮਿੰਦਰ ਸਿੰਘ ਜੀ ਜੋ ਹੈ, ਜਿਹਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ, ਉਹਦੇ ਭੋਗ 'ਚ ਆ ਕੇ ਹਾਜ਼ਰੀ ਲਗਾਉਣਾ ਔਰ ਸਰਕਾਰ ਵੱਲੋਂ ਜੋ ਜੋ ਵੀ ਪੰਜਾਬ ਦਾ ਨਾਗਰਿਕ ਆਪਣੇ ਦੇਸ਼ ਲਈ ਕੁਰਬਾਨੀ ਦਿੰਦਾ ਹੈ, ਉਸ ਨੂੰ ਇੱਕ ਕਰੋੜ ਰੁਪਈਆ ਜੋ ਹੈ ਪਰਿਵਾਰ ਨੂੰ ਇੱਕ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ।
ਮੈਨੂੰ ਕੁਝ ਦੇਰ ਪਹਿਲਾਂ ਸੀਐਮ ਸਾਹਿਬ ਫਤਿਹਗੜ੍ਹ ਸਾਹਿਬ ਆਏ ਸੀ, ਉੱਥੇ ਮਿਲੇ ਸੀਗੇ ਤੇ ਉਹ ਦੱਸ ਕੇ ਗਏ ਨੇ ਕਿ ਜਿਹੜਾ ਬਾਕੀ ਦੀ ਰਾਸ਼ੀ ਹੈ ਚੁਰਾਨਵੇਂ ਲੱਖ ਰੁਪਏ, ਉਹਦਾ ਚੈੱਕ ਜਿਹੜਾ ਸੀਐਮ ਸਾਹਿਬ ਖੁਦ ਚੱਲ ਕੇ ਸ਼ਹੀਦ ਦੇ ਘਰੇ ਆਉਣਗੇ, ਉਹ ਦੇ ਕੇ ਜਾਣਗੇ। ਇੱਕ ਯਾਦਗਾਰੀ ਗੇਟ ਜਿਹੜਾ ਹੈ, ਉਹ ਅਸੀਂ ਆਲਰੇਡੀ ਉਹਦੀ ਪ੍ਰਵਾਨਗੀ ਲੈ ਲਈ ਹੈ। ਦਸ ਲੱਖ ਦੀ ਰਾਸ਼ੀ ਦੇ ਨਾਲ ਇੱਕ ਯਾਦਗਾਰੀ ਗੇਟ ਬਣਾਇਆ ਜਾਣਾ ਹੈ। ਸਰਕਾਰ ਵੱਲੋਂ ਪਿੰਡ ਦੇ ਵਿੱਚ ਇੱਕ ਖੇਡ ਸਟੇਡੀਅਮ ਜਿਹੜਾ ਪਹਿਲਾਂ ਹੀ ਅਨਾਉਂਸ ਹੋਇਆ ਸੀ, ਉਹ ਪਿੰਡ ਦੀ ਪੰਚਾਇਤ ਵੱਲੋਂ ਹੁਕਮ ਹੋਇਆ ਕਿ ਉਹਦਾ ਨਾਮ ਵੀ ਸ਼ਹੀਦ ਹਰਮਿੰਦਰ ਸਿੰਘ ਦੇ ਨਾਮ ਤੇ ਰੱਖਿਆ ਜਾਣਾ ਹੈ। ਇਹਦੇ ਨਾਲ ਨਾਲ ਪਰਿਵਾਰ ਨੇ ਇੱਕ ਹੋਰ ਹੁਕਮ ਕੀਤਾ ਹੈ ਕਿ ਸ਼ਹੀਦ ਸ਼ਹੀਦ ਹਰਮਿੰਦਰ ਸਿੰਘ ਦੀ ਯਾਦ ਦੇ ਵਿੱਚ ਇੱਕ ਪਾਰਕ ਬਣਾ ਕੇ ਉਹਨਾਂ ਦਾ ਇੱਕ ਸਟੈਚੂ ਉੱਥੇ ਲਾਉਣਾ ਤਾਂ ਕਿ ਮਾਤਾ ਪਿਤਾ ਯਾਦ ਰੱਖ ਸਕਣ।
ਉਸ ਦੇ ਵਿੱਚੋਂ ਅੱਜ ਅਸੀਂ ਛੇ ਲੱਖ ਰੁਪਈਆ ਉਸ ਪਰਿਵਾਰ ਨੂੰ ਦਿੱਤਾ ਹੈ।
ਉਹ ਜਿਹੜਾ ਪਰਿਵਾਰ ਵੱਲੋਂ ਹੁਕਮ ਹੋਇਆ, ਉਹ ਵੀ ਚਿਰ ਮੰਨੇ ਹੈ। ਪੰਚਾਇਤ ਨਾਲ ਮਿਲ ਕੇ, ਸਰਪੰਚ ਸਾਹਿਬ ਨਾਲ ਮਿਲ ਕੇ ਮੇਰੇ ਆਲਰੇਡੀ ਉਹਨਾਂ ਨਾਲ ਗੱਲ ਹੋ ਗਈ, ਉਹ ਵੀ ਬਹੁਤ ਜਲਦ ਹੈ ਜਿਹੜਾ ਉਹਨੂੰ ਵੀ ਪੂਰਾ ਕੀਤਾ ਜਾਊਗਾ।
ਬਾਕੀ ਚੁਰਾਨਵੇਂ ਲੱਖ ਰੁਪਈਆ ਜੋ ਹੈ ਉਹ ਵੀ ਬਹੁਤ ਜਲਦੀ ਪਰਿਵਾਰ ਨੂੰ ਮਿਲ ਜਾਏਗਾ ਔਰ ਨਾਲ ਹੀ ਇਸ ਪਰਿਵਾਰ ਦੇ ਬੱਚੇ ਨੂੰ, ਜੋ ਸ਼ਹੀਦ ਦਾ ਭਰਾ ਹੈ, ਉਹਨੂੰ ਨੌਕਰੀ ਦਿੱਤੀ ਜਾਏਗੀ ਤਾਂ ਕਿ ਜੋ ਪਰਿਵਾਰ ਹੈ ਉਹਨੂੰ ਆਰਥਿਕ ਮੁਸ਼ਕਲ ਨਾ ਆਵੇ ਔਰ ਪਰਿਵਾਰ ਦਾ ਪਾਲਣ ਪੋਸ਼ਣ ਜੋ ਹੈ, ਜਿਸ ਪਰਿਵਾਰ ਨੇ ਆਪਣਾ ਦੇਸ਼ ਲਈ ਪੁੱਤ ਨੂੰ ਕੁਰਬਾਨ ਕਰ ਦਿੱਤਾ, ਉਸ ਪਰਿਵਾਰ ਨੂੰ ਫਾਈਨੈਂਸ਼ੀਅਲੀ ਕਮੀ ਨਾ ਆਵੇ, ਦਿੱਕਤ ਨਾ ਆਵੇ।
ਜਿੱਥੇ ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਅੱਜ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ, ਮੈਂ ਮਾਨਯੋਗ ਸਾਡੇ ਮੁੱਖ ਮੰਤਰੀ ਗੁਰਜਿੰਦਰ ਭਗਤ ਜੀ, ਆਮ ਆਦਮੀ ਪਾਰਟੀ ਦੀ ਸਾਡੀ ਸਮੂਹ ਲੀਡਰਸ਼ਿਪ, ਆਮ ਆਦਮੀ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਅਜੇ ਜੀ ਮਹਿੰਦਰਾ ਜੀ, ਸਾਡੇ ਗੋਬਿੰਦਗੜ੍ਹ ਦੇ ਅਮਲੋਹ ਮਿਊਨਿਸਪਲ ਕਮੇਟੀ ਦੇ ਦੋਵੇਂ ਪ੍ਰਧਾਨ ਸਾਹਿਬ, ਆਲੇ ਦੁਆਲੇ ਦੇ ਪਿੰਡਾਂ ਦੇ ਸਾਡੇ ਸਾਰੇ ਸਰਪੰਚ ਸਾਹਿਬਾਨ ਤੇ ਖਾਸ ਤੌਰ ਤੇ ਸਾਡੇ ਬਲਾਕ ਪ੍ਰਧਾਨ, ਜਿਹੜੇ ਪਿਛਲੇ ਤਿੰਨ ਦਿਨਾਂ ਤੋਂ ਪਰਿਵਾਰ ਦੇ ਨਾਲ ਜੁੜ ਕੇ ਇਹ ਸਮਾਗਮ ਦੀਆਂ ਤਿਆਰੀਆਂ ਕਰਵਾ ਰਹੇ ਨੇ, ਸੁਖਬੀਰ ਸਿੰਘ ਜੀ ਪੂਰਾ ਤੇ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਕਰਕੇ ਉਸ ਪਰਿਵਾਰ ਨੂੰ ਇੱਕ ਇੱਕ ਮੈਂਬਰ ਨੂੰ ਨੌਕਰੀ ਔਰ ਇੱਕ ਕਰੋੜ ਰੁਪਏ ਦਿੱਤਾ ਜਾਏਗਾ ਤਾਂ ਕਿ ਉਹਨਾਂ ਪਰਿਵਾਰ ਜੋ ਹੈ ਇਕਨੋਮਿਕ ਹਾਲਤ ਜੋ ਆਰਥਿਕ ਸਹਾਇਤਾ ਜੋ ਦਿੱਤੀ ਜਾਏ ਤਾਂ ਕਿ ਉਹਨਾਂ ਨੂੰ ਮੁਸ਼ਕਲ ਨਾ ਆਏ। ਤਾਂ ਮੈਂ ਇੱਕ ਵਾਰੀ ਫੇਰ ਇਸ ਮਹਾਨ ਸਪੂਤ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ ਔਰ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਸ ਮਹਾਨ ਸਪੂਤ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਾ ਔਰ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣਾ।
ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਵੱਲੋਂ ਸ਼ਹੀਦ ਹਰਮਿੰਦਰ ਸਿੰਘ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੈ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਕਿ
ਉਹਨਾਂ ਦੀ ਯਾਦ 'ਚ ਕੋਈ ਯਾਦਗਾਰ ਵਗੈਰਾ ਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਉਹਦੇ ਨਾਲ ਜੋ ਪਰਿਵਾਰ ਵੱਲੋਂ ਇੱਕ ਮੰਗ ਕੀਤੀ ਗਈ ਹੈ ਕਿ ਇਸ ਪਿੰਡ ਦੇ ਵਿੱਚ ਉਸ ਸ਼ਹੀਦ ਦੇ ਨਾਂ, ਹਰਮਿੰਦਰ ਸਿੰਘ ਦੇ ਨਾਂ ਜੋ ਹੈ ਇੱਕ ਸਥਾਨ ਬਣਾਇਆ ਜਾਏ। ਪਰਿਵਾਰ ਵੱਲੋਂ ਫੈਸਲਾ ਕਰਕੇ, ਪੰਚਾਇਤ ਵੱਲੋਂ ਫੈਸਲਾ ਕਰਕੇ ਜੋ ਵੀ ਡਿਊਟੀ ਲਗਾਈ ਜਾਏਗੀ, ਸਰਕਾਰ ਜੋ ਹੈ ਉਹਦਾ ਪ੍ਰਬੰਧ ਕਰੇਗੀ। ਚਾਹੇ ਕੋਈ ਸਟੇਡੀਅਮ ਹੋਵੇ, ਚਾਹੇ ਕਿਸੇ ਸਕੂਲ ਦਾ ਨਾਂ ਹੋਵੇ, ਚਾਹੇ ਕਿਸੇ ਸੜਕ ਦਾ ਨਾਂ ਹੋਵੇ, ਉਹ ਰੱਖਿਆ ਜਾਏਗਾ। ਇਹ ਸਾਰਾ ਹੀ ਜੋ ਹੈ ਲੋਕਲ ਲੈਵਲ ਦੇ ਉੱਪਰ ਪੰਚਾਇਤ ਔਰ ਪਰਿਵਾਰ ਦੀ ਸਹਿਮਤੀ ਨਾਲ ਕੀਤਾ ਜਾਏਗਾ ਔਰ ਜ਼ਰੂਰ ਅਸੀਂ ਉਸ ਮਹਾਨ ਸਪੂਤ ਦੇ ਯਾਦਗਾਰ ਬਣਾਵਾਂਗੇ।